ਹਲਕਾ ਖਰੜ ਦੇ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਕਈ ਪਿੰਡ ਪੈਂਦੇ ਨੇ ਜੋ ਸਮੇਂ-ਸਮੇਂ ਸਿਰ ਮੁਸ਼ਕਲਾਂ ਨਾਲ ਘਿਰੇ ਰਹਿੰਦੇ ਨੇ। ਕਦੇ ਉਹਨਾਂ ਪਿੰਡਾਂ ਦੇ ਵਿੱਚ ਪੁਲ ਨਾ ਲੱਗਣ ਕਰਕੇ ਲੋਕ ਪਰੇਸ਼ਾਨ ਨੇ, ਦੂਜੇ ਪਾਸੇ ਉਹਨਾਂ ਪਿੰਡਾਂ ਦੇ ਵਿੱਚ ਨਾ ਸਿਹਤ ਸਹੂਲਤ ਪਹੁੰਚੀ ਹੈ, ਨਾ ਹੀ ਕੋਈ ਆਉਣ ਜਾਣ ਵਾਸਤੇ ਬੱਸ ਦਾ ਸਾਧਨ। ਪਰ ਦੂਜੇ ਪਾਸੇ ਹੁਣ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਵਸਣ ਵਾਲੇ ਪਿੰਡਾਂ ਦੇ ਵਿੱਚ ਇੱਕ ਅਨੋਖੀ ਤਰ੍ਹਾਂ ਦੀ ਹੋਰ ਮੁਸ਼ਕਲ ਆ ਗਈ ਹੈ, ਜਿਸ ਨੂੰ ਲੈ ਕੇ ਲੋਕ ਘਰਾਂ ਤੋਂ ਬਾਹਰ ਨਿਕਲਣ ਲਈ ਮਜਬੂਰ ਹੋ ਚੁੱਕੇ ਨੇ, ਆਪਣੇ ਰਿਸ਼ਤੇਦਾਰ ਵੀ ਨਹੀਂ ਬੁਲਾ ਪਾ ਰਹੇ। ਦੱਸ ਦਿੰਦੇ ਹਾਂ, ਪਿੰਡ ਤਾਰਾਪੁਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਜੰਗਲਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਵੱਖ ਤਰ੍ਹਾਂ ਦੇ ਕੀੜੇ ਜਿਹੜੇ ਪੂਰੇ ਪਿੰਡ ਦੇ ਵਿੱਚ ਆ ਗਏ ਨੇ, ਦੀਵਾਰਾਂ ਦੇ ਉੱਤੇ, ਸਾਡੇ ਘਰਾਂ ਦੇ ਅੰਦਰ ਦਾਖਲ ਹੋ ਗਏ ਨੇ, ਜਿਸ ਤੋਂ ਬਾਅਦ ਅਸੀਂ ਸਿਹਤ ਵਿਭਾਗ ਦੀ ਟੀਮਾਂ ਨੂੰ ਵੀ ਦੱਸਿਆ, ਪਰ ਉਹ ਵੀਡੀਓ ਬਣਾ ਕੇ ਤਾਂ ਲੈ ਗਏ, ਪਰ ਉਸ ਤੋਂ ਬਾਅਦ ਇਸ ਦਾ ਹੱਲ ਨਹੀਂ ਕੀਤਾ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਨੇ। ਬਾਈ ਜੀ, ਕਿੰਨਾ ਕੁ ਮੁਸ਼ਕਲ ਹੈ ਇਹਨਾਂ ਕੀੜਿਆਂ ਕਾਰਨ? ਇਹਨਾਂ ਨੂੰ ਕੀ ਕਹਿੰਦੇ ਨੇ ਤੁਹਾਡੀ ਭਾਸ਼ਾ 'ਚ, ਜਿਹੜਾ ਸਾਡੇ ਦਰਸ਼ਕਾਂ ਨੂੰ ਪਤਾ ਲੱਗ ਸਕੇ ਤੇ ਨਾਲ ਦੀ ਨਾਲ ਸਰਕਾਰ ਤੱਕ ਵੀ ਪਹੁੰਚ ਸਕੇ ਇਹ ਗੱਲ?
ਸਰ, ਇਹਨੂੰ ਤਕਰੀਬਨ ਹਫ਼ਤਾ 10 ਦਿਨ ਦੇ ਕਰੀਬ ਹੋ ਗਿਆ ਜੀ। ਸਾਡੇ ਪਿੰਡ ਵਿੱਚ ਪੂਰੇ ਹੀ ਫੈਲ ਚੁੱਕੇ ਨੇ ਇਹ। ਇਹਨਾਂ ਵਿੱਚ ਬਹੁਤ ਪਰੇਸ਼ਾਨੀ ਆ ਰਹੀ ਘਰਾਂ ਵਿੱਚ, ਨਾ ਤਾਂ ਰੋਟੀ ਬਣਾ ਸਕਦੇ, ਨਾ ਆਪਾਂ ਤੁਰ ਫਿਰ ਸਕਦੇ, ਪੈਰਾਂ ਨੀਚੇ ਆਉਂਦੇ ਜੀ। ਇੱਕ ਮਰਨ ਤੋਂ ਬਾਅਦ ਇਹਨਾਂ ਤੋਂ ਬਹੁਤ ਗੰਦੀ ਸਮੈਲ ਆ ਰਹੀ ਜੀ ਇਸ ਟਾਈਮ। ਤੇ ਇਹਨਾਂ ਦਾ ਮਰਨ ਤੇ ਬੱਚਿਆਂ ਨੂੰ ਬਿਮਾਰੀਆਂ ਫੈਲਣ ਦਾ ਤੇ ਹੋਰ ਆਮ ਜਨਤਾ ਨੂੰ ਵੀ ਫੈਲ ਸਕਦੀ ਜੀ, ਪਿੰਡ ਵਾਸੀਆਂ ਨੂੰ ਪੂਰੀ ਬਿਮਾਰੀ ਫੈਲਣ ਦਾ ਵੀ ਖਤਰਾ ਜੀ। ਇਹਨੂੰ ਘੁਮਿਆਰ ਕਿਹਾ ਜਾਂਦਾ ਜੀ ਆਪਣੇ ਪੰਜਾਬੀ ਭਾਸ਼ਾ 'ਚ ਤਾਂ।
ਅੱਛਾ ਜੀ।
ਹਾਂਜੀ, ਬਾਕੀ ਇਹ ਜੀਵ ਜੰਤੂ ਜੰਗਲਾਂ ਤੋਂ, ਆਪਣਾ ਖੇਤਾਂ ਵੱਲ ਤੋਂ ਆ ਰਹੇ ਜੀ ਇਹ। ਆਹ ਜਿੰਨੇ ਦਵਾਈਆਂ ਦੇ ਛਿੜਕਾਅ ਨਾਲ ਜਿਹੜੇ ਮਰਦੇ ਜੀ, ਉਹ ਤੋਂ ਜ਼ਿਆਦਾ ਡਬਲ ਹੋ ਕੇ ਆ ਰਹੇ ਜੀ ਤਕਰੀਬਨ। ਹਾਂਜੀ।
ਇਹ ਪਹਿਲੀ ਵਾਰ ਆਏ?
ਨਾ ਜੀ, ਪਹਿਲਾਂ ਤਾਂ ਹੁੰਦੇ ਤੇ ਖੇਤਾਂ ਵਿੱਚ ਦੇਖਣ ਨੂੰ ਮਿਲਦੇ ਤੇ ਆਮ ਤੌਰ ਤੇ ਥੋੜ੍ਹੇ ਬਹੁਤੇ ਹੁੰਦੇ ਤੇ ਜੀ, ਪਰ ਇਸ ਵਾਰ ਤਾਂ ਕੁਝ ਜ਼ਿਆਦਾ ਹੀ ਆ ਰਹੇ ਜੀ ਬਾਰਿਸ਼ ਤੋਂ ਬਾਅਦ ਜੀ।
ਠੀਕ ਹੈ, ਤੇ ਦੱਸਿਆ ਕਿ ਰੋਟੀ ਪਾਣੀ ਵੀ ਬਈ ਬੜੀ ਮੁਸ਼ਕਲ ਹੋ ਚੁੱਕੀ ਹੈ ਪਿੰਡ ਵਾਸੀਆਂ ਨੂੰ ਪਕਾਉਣਾ, ਘਰ ਦੇ ਵਿੱਚ ਦਾਖਲ ਹੋਣਾ, ਕੰਧਾਂ ਦੇ ਉੱਤੇ ਚੜ੍ਹ ਚੁੱਕੇ ਨੇ, ਦੂਜੇ ਪਾਸੇ ਬਿਸਤਰ ਤੱਕ ਤੁਹਾਡੇ ਤੱਕ ਪਹੁੰਚ ਗਏ ਨੇ।
ਬਹੁਤ ਜ਼ਿਆਦਾ ਜੀ। ਸਰ, ਸਾਡੇ ਤਾਂ ਰਸੋਈਆਂ 'ਚ ਜਾ ਕੇ ਦੇਖ ਲਓ, ਜਿਹੜੇ ਭਾਂਡੇ ਧੋਣ ਵਾਲੇ ਸਿੰਕ ਹੈ, ਉਹਨਾਂ 'ਚੋਂ ਵੀ ਤਸਲੇ 'ਚ ਵਿੱਚ ਪਾ ਪਾ ਕੇ ਬਾਹਰ ਕੱਢ ਕੇ ਗੇਰ ਰਹੇ, ਪਰ ਜਿੰਨੇ ਕੱਢਦੇ ਉਹਦੇ ਨਾਲੋਂ ਦੁੱਗਣੇ ਹੋਰ ਆ ਰਹੇ ਜੀ।
ਅੱਛਾ।
ਬਹੁਤ ਜ਼ਿਆਦਾ।
ਇਸ ਬਾਰੇ ਤੁਸੀਂ ਸਿਹਤ ਵਿਭਾਗ ਨੂੰ ਜਾਂ ਪ੍ਰਸ਼ਾਸਨ ਨੂੰ ਧਿਆਨ 'ਚ ਨਹੀਂ ਲਿਆ ਇਸ ਚੀਜ਼ ਨੂੰ?
ਸਰ, ਲਿਆਂਦਾ ਜੀ, ਅਸੀਂ ਫੋਨ ਵੀ ਕਰਿਆ ਤੇ ਆਪਣਾ ਬੂਥਗੜ੍ਹ ਜਿਹੜਾ ਵੱਡਾ ਹਸਪਤਾਲ ਹੈ, ਉੱਥੋਂ ਟੀਮ ਆਈ ਤੀ। ਹਾਂਜੀ। ਤੇ ਉਹ ਵੀਡੀਓ ਬਣਾ ਕੇ ਲੈ ਗਏ। ਉਹਨਾਂ ਨੇ ਜਾ ਕੇ ਆਪਣਾ ਇਹਨਾਂ ਨੂੰ ਤੁਹਾਡਾ ਬਲਾਕ 'ਚ ਬੀਡੀਓ ਨੂੰ ਕਿਹਾ, ਉਹਨਾਂ ਨੇ ਸੈਕਟਰੀ ਨੂੰ ਕਿਹਾ, ਸਰਪੰਚ ਨੂੰ, ਤੇ ਸਰਪੰਚ ਨੇ ਥੋੜ੍ਹੀ ਆਪਣਾ ਲਿਆ ਕੇ ਦਵਾਈ ਦਿੱਤੀ ਤੀ। ਉਹਦੇ ਨਾਲ ਕੋਈ ਅਸਰ ਨਹੀਂ ਹੋਇਆ ਜੀ ਇਹਨਾਂ ਤੇ।
ਕੋਈ ਅਸਰ ਨਹੀਂ ਹੋਇਆ।
ਕੋਈ ਅਸਰ ਨਹੀਂ ਹੋਇਆ।
ਇਹ ਜ਼ਹਿਰੀਲੇ ਨੇ ਜਾਂ ਫਿਰ ਕੋਈ ਵੈਸੇ ਹੀ ਘਰਾਂ ਦੇ ਵਿੱਚ ਦਾਖਲ ਹੋ ਰਹੇ ਨੇ ਕਿ ਤੁਹਾਨੂੰ ਮੁਸ਼ਕਲ ਆ ਰਹੀ ਹੈ?
ਨਹੀਂ, ਜ਼ਹਿਰੀਲੇ ਤਾਂ ਨਹੀਂ ਸਰ, ਜਿੱਦਾਂ ਇਹ ਪੈਰਾਂ ਥੱਲੇ ਆ ਕੇ ਮਰਦੇ ਆ ਨਾ, ਤੇ ਸਮੈਲ ਬੜੀ ਗੰਦੀ ਆਉਂਦੀ ਹੈ ਜੀ।
ਅੱਛਾ ਜੀ।
ਰੋਟੀ ਖਾਣ ਨੂੰ ਵੀ ਬਿਲਕੁਲ ਰੂਹ ਨਹੀਂ ਕਰਦੀ, ਖਾਣ ਤੇ ਪਕਾਉਣ ਦਾ ਬਿਲਕੁਲ ਹੀ ਬੰਦ ਹੈ। ਇਹਨਾਂ ਦੇ ਕਾਰਨ ਸਗੋਂ ਅਸੀਂ ਤਾਂ ਆਪਣੇ ਬੱਚੇ ਵੀ ਰਿਸ਼ਤੇਦਾਰੀਆਂ ਛੱਡੇ ਹੋਏ ਜੀ।
ਅੱਛਾ।
ਹਾਂਜੀ, ਇੰਨੀ ਬਹੁਤ ਜ਼ਿਆਦਾ।
ਰਿਸ਼ਤੇਦਾਰਾਂ ਦਾ ਆਉਣਾ ਹੀ ਮੁਸ਼ਕਲ ਹੈ ਇੱਥੇ ਤੁਹਾਡੇ ਪਿੰਡ 'ਚ?
ਸਾਡਾ ਤਾਂ ਆਪਣਾ ਰਹਿਣਾ ਔਖਾ ਹੋਇਆ ਜੀ, ਰਿਸ਼ਤੇਦਾਰ ਕਿੱਥੇ ਆ ਜੂਗਾ ਜੀ? ਬਹੁਤਾ ਜ਼ਿਆਦਾ ਔਖਾ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਪਿੰਡ ਹੈ ਜਿਹੜੇ ਆਪਣੇ ਬੱਚਿਆਂ ਨੂੰ ਵੀ ਬਾਈ ਤੁਸੀਂ ਦੱਸਿਆ ਕਿ ਰਿਸ਼ਤੇਦਾਰਾਂ 'ਚ ਭੇਜ ਰਹੇ ਹੋ, ਆਪ ਵੀ ਘਰਾਂ ਤੋਂ ਬਾਹਰ ਨਿਕਲ ਕੇ ਟਾਈਮ ਗੁਜ਼ਾਰਨਾ ਪੈ ਰਿਹਾ ਤੁਹਾਨੂੰ, ਤਾਂ ਕਿੰਨੇ ਕੁ ਦਿਨ ਤੋਂ ਇਹ ਮੁਸ਼ਕਲ ਦੇ ਨਾਲ ਜੂਝ ਰਹੇ ਹੋ?
ਸਾਨੂੰ ਜੀ ਲਗਭਗ 10 ਦਿਨ ਦੇ ਲਗਭਗ, 8-10 ਦਿਨ ਲਗਭਗ ਹੋ ਗਏ। ਅਸੀਂ ਤਾਂ ਇਹ ਵੀ ਚਾਹੁੰਦੇ ਵੀ ਜਿੰਨੇ ਦਿਨ ਸਾਡਾ ਇਹ ਸਿਸਟਮ ਚੱਲਿਆ ਵੀ ਸਾਡਾ ਤਾਂ ਕੋਈ ਰਿਸ਼ਤੇਦਾਰ ਵੀ ਨਾ ਆਵੇ ਇੱਥੇ ਤੱਕ, ਅਸੀਂ ਤੰਗ ਹੋਏ ਵੀ ਰਿਸ਼ਤੇਦਾਰ ਸਾਡੇ ਸਾਡੇ ਘਰ ਆਣ ਕੇ ਵੀ ਰਿਸ਼ਤੇਦਾਰ ਦੇਖੂਗੇ, ਸਾਡੀ ਇਹਦੇ ਵਿੱਚ ਬਦਨਾਮੀ ਹੁੰਦੀ ਵੀ ਇਹ ਕਿਆ ਗੰਦ ਪਿਆ ਪਿਆ ਇਹਨਾਂ ਦੇ ਘਰਾਂ ਦੇ ਵਿੱਚ ਜੀ।
ਪਹਿਲਾਂ ਹੀ ਫੋਨ ਕਰਤਾ ਤੁਸੀਂ?
ਇੰਨਾ ਮਾੜਾ ਹਾਲ ਹੈ ਜੀ, ਗੱਲ ਛੱਡ ਦਿਓ, ਸਾਡਾ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ। ਇੰਨਾ ਬੁਰਾ ਹਾਲ ਹੈ ਜੀ, ਸਾਨੂੰ 10 ਦਿਨ ਦੇ ਨਜਾਇਜ਼ ਲਗਭਗ ਬਹੁਤ ਜ਼ਿਆਦਾ ਤੰਗੀ ਪਈ ਜੀ।
ਇਹ ਪ੍ਰਸ਼ਾਸਨ ਨਹੀਂ ਕਰ ਰਿਹਾ ਕੋਈ ਕਾਰਵਾਈ?
ਪ੍ਰਸ਼ਾਸਨ ਨੂੰ ਜੀ ਅਸੀਂ ਆਪਣਾ ਜੰਗਲਾਤ ਵਿਭਾਗ ਨੂੰ ਵੀ ਦੱਸ ਲਿਆ ਜੀ, ਦੂਏ ਜਿਹੜੇ ਜੀਵ ਜੰਤੂ ਵਾਲੇ ਇਹਨਾਂ ਨੂੰ ਵੀ ਦੱਸ ਲਿਆ ਜੀ। ਪਰ ਸਵੇਰੇ ਉਹਨਾਂ ਨੇ ਇੱਕ ਦੋ ਸਲਾਹਾਂ ਜਿਹੀਆਂ ਦਿੱਤੀਆਂ, ਸਲਾਹਾਂ ਦੇ ਕੇ ਛੱਡਤੇ, ਕੋਈ ਸਾਡੀ ਆਣ ਕੇ ਸਾਰ ਨਹੀਂ ਲਿੱਤੀ।
ਸਲਾਹ ਨਾਲ ਚਲੇ ਜਾਣਗੇ ਲੱਗਦਾ?
ਨਾ ਜੀ, ਸਲਾਹ ਨਾਲ ਕੁਛ ਨਹੀਂ ਗਏ, ਉਹਨਾਂ ਦਵਾਈਆਂ ਦੱਸਤੇ ਵੀ ਇਹ ਛਿੜਕ ਦਿਓ, ਇਹ ਛਿੜਕ ਦਿਓ, ਸਾਰੀਆਂ ਕਾਰਵਾਈਆਂ ਕਰ ਲਈਆਂ, ਕਿਸੇ ਵੀ ਦਵਾਈ ਨੇ ਜੀ ਅਸਰ ਨਹੀਂ ਕਰਿਆ।
ਤਾਂ ਜਿਸ ਤਰੀਕੇ ਨਾਲ ਟੀਮਾਂ ਵੀ ਆਈਆਂ, ਟੀਮਾਂ ਤੋਂ ਬਾਅਦ ਕੀ ਭਰੋਸਾ ਦਿੱਤਾ ਉਹਨਾਂ ਨੇ ਕਿ ਕਿੰਨੀ ਕੁ ਜਲਦੀ ਇਹ ਖਤਮ ਕਰ ਦਾਂਗੇ ਅਸੀਂ, ਜਾਂ ਕਿ ਕੀ ਪਲਾਨ ਕਰ ਰਹੇ ਹਾਂ ਅਸੀਂ ਕੋਈ?
नहीं जी, मैं तो रिश्तेदार आया भाई।
अच्छा जी।
कुड़मा में। अच्छा जी, मेरे बच्चे मतलब बहुत ही ਕਰਕੇ ਨਾ ਬੱਚੇ।
ਤੁਹਾਨੂੰ ਪਤਾ ਨਹੀਂ ਸੀ ਕਿ ਇਹ ਹਾਲਾਤ ਹੈ?
ਪਤਾ ਨਹੀਂ ਸੀ ਜੀ।
ਅੱਛਾ।
ਮੈਂ ਸਮਝਾ ਮੇਰੇ ਰਿਸ਼ਤੇਦਾਰ ਵੀ
ਘਰ ਆਏ ਮੈਨੂੰ ਇਹ ਕਿਹਾ ਜੀ, ਮੇਰੇ ਕੁੜਮ ਲੱਗਦੇ, ਪਰ ਤੁਸੀਂ ਵੀ ਕਿੱਥੇ ਫਸ ਗਏ ਆਣ ਕੇ।
ਮੇਰੇ ਰਿਸ਼ਤੇਦਾਰ ਵੀ ਆਪਣੇ ਗੁਆਂਢ ਮਾ ਰਿਸ਼ਤੇਦਾਰੀ ਪੈਂਦੀ ਹੈ ਮੀਆਂ, ਪਰ ਉੱਥੇ ਗਏ ਵੀ ਦੁਪਹਿਰ ਦੁਪਹਿਰ ਕੱਟਣ।
ਅੱਛਾ ਜੀ।
ਮੇਰੇ ਦੁਖਦੇ ਗੋਡੇ, ਮੈਂ ਅੰਦਰ ਬੈਠਾ, ਸਵੇਰ ਦਾ ਮੈਂ ਬਾਹਰ ਨਹੀਂ ਨਿਕਲਿਆ ਜੀ।
ਫਸ ਗਏ ਤੁਸੀਂ ਆ ਕੇ?
ਫਸ ਗਏ ਜੀ, ਕੰਨਾਂ ਨੂੰ ਹੱਥ ਲਾਉਂਦੇ ਆ ਜੀ।
ਕਿ ਹੁਣ ਨਹੀਂ ਆਉਂਦੇ।
ਜਿੱਧਰ ਵੀ ਆਉਂਗੇ ਨਾ, ਫੋਨ ਕਰਕੇ ਆਉਂਗੇ ਵੀ ਉਧਰ ਹੀ ਹੈ ਭਾਈ, ਕੀੜੇ ਤਾਂ ਨਹੀਂ ਹੈ।
ਅੱਛਾ।
ਫੇਰ ਆਉਂਗੇ, ਨਹੀਂ ਆਣਾ ਨਹੀਂ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਜਿਹੜੀਆਂ ਮਹਿਲਾਵਾਂ ਸਾਡੇ ਨਾਲ ਨੇ, ਜਿਹੜੀਆਂ ਪੂਰੇ ਪਿੰਡ ਤੋਂ ਬਾਹਰ ਨਿਕਲ ਕੇ ਆਈਆਂ ਨੇ, ਉਹ ਕਹਿੰਦੇ ਘਰਾਂ 'ਚ ਸਾਡੇ ਬੈਠ ਨਹੀਂ ਹੁੰਦਾ, ਫਿਰ ਇੱਕ ਦਰਖਤ ਕੋਈ ਦੇਖਣਾ ਪੈਂਦਾ ਜਿੱਥੇ ਕਿ ਇਹ ਜ਼ਿਆਦਾ ਤਾਦਾਦ ਦੇ ਵਿੱਚ ਨਾ ਹੋਣ। ਤਾਂ ਇਸ ਨੂੰ ਲੈ ਕੇ ਮਾਤਾ, ਕਿੰਨਾ ਕੁ ਮੁਸ਼ਕਲ ਹੈ, ਰੋਟੀ ਰਾਟੀ ਪੱਕ ਜਾਂਦੀ ਕਿ ਨਹੀਂ?
ਪੁੱਤ ਕਿੱਥਾ, ਸਾਡੇ ਇਹ ਬੱਚੇ ਦਿਹਾੜੀਦਾਰ ਜਿਹੜੇ ਲੱਗੇ ਮਾੜੇ ਮੋਟੇ, ਕਿਆ ਹੁੰਦਾ 200 ਰੁਪਏ ਤੇਰੀ ਦਿਹਾੜੀ। ਇਹ ਕੁੜੀਆਂ ਸਕੂਲ ਨਹੀਂ ਜਾਂਦੀਆਂ ਖਿਜ਼ਰਾਬਾਦ, ਇਹ ਤੁਰ ਕੇ ਜਾਂਦੀਆਂ।
ਅੱਛਾ ਜੀ।
ਇਹ ਵੀ ਭੁੱਖੀਆਂ ਜਾਂਦੀਆਂ।
ਹਾਂ।
ਕੋਈ ਬਿਸਕੁਟ ਖਾਂਦਾ, ਕੋਈ ਕੁਛ ਖਾਂਦਾ, ਤਾਂ ਗੁਜ਼ਾਰਾ ਕਰ ਰਹੇ, ਜੇ ਰੋਟੀ ਨਹੀਂ ਪੱਕਦੀ।
ਅੱਛਾ।
ਇਹ ਸਾਡੇ ਰਿਸ਼ਤੇਦਾਰ ਆਏ ਵੀ ਮੇਰੇ ਮੁੰਡੇ ਦਾ ਕੁੜਮ, ਉਹ ਮੇਰੀ ਪੋਤੀ ਯਾਰ, ਮੇਰਾ ਪੋਤ ਜਵਾਈ, ਉਹ ਮੀਆਂ ਪਰ ਗਏ ਵੇ, ਜਾਂ ਉਹਨਾਂ ਦੇਖ ਨਹੀਂ ਹੁੰਦੇ ਇਹ। ਕਹਿੰਦੇ ਸਾਨੂੰ ਤਾਂ ਉਲਟੀ ਆਉਂਦੀ। ਕਹਿੰਦੇ ਸਾਡਾ ਖੈੜ ਮਾ ਕੀੜੀ ਵੀ ਨਹੀਂ ਹੈ।
ਅੱਛਾ।
ਸਾਡੇ ਕੋਲ ਸੁਣਦਾ ਹੀ ਨਹੀਂ।
ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਉਂਦੇ ਸੀ?
ਨਹੀਂ, ਪਹਿਲਾਂ ਆਏ ਜਿਹੜੇ ਇੰਨੇ ਤੇ ਹੈ।
ਅੱਛਾ, ਇੰਨੇ ਨਹੀਂ ਸੀ।
ਇੰਨੇ ਤੇ ਪੁੱਤ ਹੈ।
ਹੁਣ ਦੀਵਾਰਾਂ ਤੇ ਵੀ, ਤੁਹਾਡੇ ਘਰਾਂ ਦੇ ਅੰਦਰ ਵੀ ਦਾਖਲ ਹੋ ਗਏ, ਬਿਸਤਰ ਤੇ ਸੌਣਾ ਹੀ ਮੁਸ਼ਕਲ।
ਹਾਂਜੀ, ਮੰਜਿਆਂ ਪਰ ਵੀ ਘੁੰਮ ਰਹੇ ਜੀ।
ਸਾਰੇ ਕਿਤੇ।
ਛੱਤਾਂ ਪਰ ਵੀ ਗਿਰ ਰਹੇ ਜੀ।
ਅੱਛਾ।
ਹਾਂਜੀ, ਪਾਣੀ ਭਰ ਰਹੇ ਜੀ।
ਇਹ ਤਾਂ ਫਿਰ ਜਿਸ ਤਰ੍ਹਾਂ ਬੱਚੇ ਪਏ ਹੁੰਦੇ ਆ, ਬੱਚੇ ਦੇ ਕੰਨਾਂ 'ਚ ਵੜ ਸਕਦੇ ਆ, ਨੱਕ 'ਚ ਵੜ ਸਕਦੇ ਆ।
ਕੰਨਾਂ 'ਮਾ ਵੀ ਵੜ ਸਕਦੇ। ਆਦੇ ਮੰਜਾ ਹੁਣ ਧੁੱਪਾਂ ਨਿਕਲੀ ਵੀ, ਹੁਣ ਧੁੱਪਾਂ ਮਾ ਛਾਵਾਂ ਛਾਵਾਂ ਕੇ ਬੈਠੇ, ਸੰਝਾਂ ਨੂੰ 5 ਵਜੇ ਤੋਂ ਬਾਅਦ ਆਣ ਕੇ ਦੇਖਿਓ ਵੀ ਤੁਸੀਂ ਪੈਰ ਨੀ ਰੱਖ ਸਕਦੇ।
ਅੱਛਾ ਜੀ।
ਰੜਕਿਆਂ ਗੈਲ ਇਕੱਠੇ ਕਰ ਕਰ ਕੇ ਤਸਲੇ ਭਰ ਭਰ ਕੇ ਗੇਰ ਰਹੇ, ਪਾਣੀ ਗੈਲ ਹੜਾ ਰਹੇ।
ਤਸਲੇ ਭਰ ਭਰ ਕੇ?
ਤਸਲੇ ਭਰ ਭਰ ਕੇ, ਤਸਲੇ ਕੇ ਵਿੱਚ ਤੂੜੀ ਬਰੂਰ ਨਹੀਂ ਉੱਪਰ, ਫਿਰ ਉਹ ਹਿਲਾਂਦਿਆਂ ਨੇ ਜਾਣਾ ਨਹੀਂ।
ਅੱਛਾ ਜੀ।
ਵੀ ਉੱਪਰ ਨਾ ਗਿਰਾਂ, ਭਰ ਭਰ ਕੇ ਤਸਲੇ ਵੀ। ਬਹੁਤ ਬੁਰਾ ਹਾਲ ਆ, ਉੱਪਰ ਤੱਕ ਜਾ ਕੇ ਦੇਖ ਲਓ।
ਇੰਨਾ ਮੁਸ਼ਕਿਲ।
ਡੰਗਰ ਨਹੀਂ ਪਾਣੀ ਪੀ ਸਕਦੇ, ਕੱਖ ਨਹੀਂ ਖਾ ਸਕਦੇ, ਤੂੜੀ ਮਾ ਵੀ ਕੱਖਾਂ ਮਾ ਵੀ ਟੋਕਾ ਨਹੀਂ ਕਰ ਸਕਦੇ, ਰੋਟੀ ਨਹੀਂ ਬਣਾ ਕੇ ਖਾ ਸਕਦੇ। ਬਹੁਤ ਬੁਰਾ ਹਾਲ ਹੈ। ਉੱਧਰ ਜਾ ਕੇ ਦੇਖ ਲਓ, ਮੰਜਿਆਂ ਪਰ ਜੋ ਰੱਖੇ ਪਏ ਆ ਘੜੇ ਪਾਣੀ ਪੀਣੇ ਵਾਲੇ।
ਅੱਛਾ ਜੀ।
ਗੈਸ ਚੁੱਲ੍ਹੇ ਮੰਜਿਆਂ ਪਰ ਰੱਖ ਕੇ ਰੋਟੀ ਬਣਾ ਰਹੇ ਆ।
ਬੜਾ ਮੁਸ਼ਕਿਲ ਹੈ। ਤੁਸੀਂ ਦੇਖੋ ਕਿ ਪ੍ਰਸ਼ਾਸਨ ਤਾਂ ਪਹਿਲ ਦੇ ਆਧਾਰ ਦੇ ਉੱਤੇ ਮੁਸ਼ਕਲਾਂ ਹੱਲ ਕਰਨੀ ਚਾਹੀਦੀਆਂ ਨੇ, ਕਿਉਂਕਿ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਸਹੂਲਤਾਂ ਤਾਂ ਉਹ ਨਹੀਂ ਦਿੱਤੀਆਂ, ਪਰ ਇੱਕ ਨਵੀਂ ਹੋਰ ਪ੍ਰੋਬਲਮ ਦੇ ਵਿੱਚ ਆ ਗਏ, ਜਿਸ ਨੂੰ ਲੈ ਕੇ ਰੋਟੀ ਪਾਣੀ ਮੁਸ਼ਕਲ ਹੋ ਗਿਆ। ਮਾਤਾ ਜੀ, ਕਿੰਨੇ ਕੁ ਦਿਨ ਹੋ ਗਏ ਰੋਟੀ ਖਾਏ ਨੂੰ?
ਰੋਟੀ ਦਾ ਜੀ ਖਾਏ ਨਹੀਂ ਹੁੰਦੀ ਜੀ, ਇੰਨੇ ਕੁ ਮਾਰੇ ਜੀ, ਨਾ ਪੱਕਦੀ ਜੀ, ਨਾ ਖਾ ਹੁੰਦੀ। ਬੁਰਾ ਹਾਲ ਹੈ ਜੀ, ਚੁੱਲ੍ਹੇ ਪਰ ਵੀ ਗਿਰਦੇ ਆ ਜੀ।
ਅੱਛਾ ਜੀ।
ਹਾਂਜੀ।
ਤਵੇ ਪਰ ਜੀ ਸਬਜ਼ੀ ਬਣਾਉਂਦੇ ਤਾਂ ਗਿਰ ਜਾਂਦੇ ਜੀ। ਕਿਆ ਕਰੀਏ ਜੀ, ਕਿਆ ਖਾਈਏ? ਮਕਾਨਾਂ ਮਾ ਸਾਰੇ ਕੰਧਾਂ ਭਰੀਆਂ ਪਈਆਂ ਜੀ। ਬੱਚਿਆਂ ਦਾ ਵੀ ਬੁਰਾ ਹਾਲ ਹੈ, ਛੋਟੇ ਬੱਚੇ ਹੈ ਜੀ।
ਕੋਈ ਸੁਣਵਾਈ ਨਹੀਂ?
ਨਹੀਂ ਜੀ।
10 ਦਿਨ ਹੋ ਗਏ?
ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਹਾਲਾਤ ਬਣ ਚੁੱਕੇ ਨੇ ਪਿੰਡ ਤਾਰਾਪੁਰ ਦੇ, ਜਿੱਥੇ ਕਿ ਸਿਹਤ ਵਿਭਾਗ ਦੀ ਟੀਮ ਵੀ ਆਈ, ਖਾਨਾ ਪੂਰਤੀ ਲਈ ਵੀਡੀਓ ਬਣਾ ਕੇ ਲੈ ਗਏ, ਉਸ ਤੋਂ ਬਾਅਦ ਜਾ ਕੇ ਕੋਈ ਵੀ ਪੁਖਤਾ ਇੰਤਜ਼ਾਮ ਨਹੀਂ ਕੀਤਾ, ਜਿਸ ਤੋਂ ਬਾਅਦ ਜਾ ਕੇ ਲੋਕ ਪਰੇਸ਼ਾਨ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਅਸੀਂ ਪਿੰਡ ਛੱਡਣ ਨੂੰ ਮਜਬੂਰ ਹੋ ਚੁੱਕੇ ਹਾਂ। ਇਹ ਹਾਲਾਤ ਬਣ ਚੁੱਕੇ ਨੇ। ਬੱਚਿਆਂ ਨੂੰ ਰਿਸ਼ਤੇਦਾਰੀ 'ਚ ਭੇਜ ਦਿੱਤਾ ਹੈ, ਦੂਜੇ ਪਾਸੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਵੀ ਆਖ ਦਿੱਤਾ ਹੈ ਕਿ ਸਾਡੇ ਪਿੰਡ ਦੇ ਵਿੱਚ ਨਾ ਹੀ ਆਇਓ, ਕਿਉਂਕਿ ਇੱਥੇ ਬੜੀ ਮੁਸ਼ਕਲ ਆ ਰਹੀ ਹੈ, ਇੱਥੇ ਜੰਗਲਾਂ ਦੇ ਵਿੱਚੋਂ, ਖੇਤਾਂ ਵਿੱਚੋਂ ਨਿਕਲ ਕੇ ਕੀੜੇ ਆ ਰਹੇ ਨੇ। ਇਹਨਾਂ ਪਿੰਡਾਂ ਦੇ ਵਿੱਚ ਕਿਵੇਂ ਹੋਣਗੇ ਫਿਰ ਰਿਸ਼ਤੇ, ਕਿਵੇਂ ਹੋਣਗੇ ਬੱਚਿਆਂ ਦੇ ਭਵਿੱਖ? ਦੂਜੇ ਪਾਸੇ ਸਿਹਤਾਂ ਲਗਾਤਾਰ ਵਿਗੜਦੀਆਂ ਜਾ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਬਦਬੂ ਮਾਰ ਰਹੀ ਹੈ ਜਾਂ ਫਿਰ ਇਹਨਾਂ ਨੂੰ ਮੁਸ਼ਕਲ ਆ ਰਹੀ ਹੈ। ਇਸ ਦੇ ਬਾਰੇ ਦੇਖਦੇ ਕਿ ਹੁਣ ਸਿਹਤ ਵਿਭਾਗ ਤੇ ਦੂਜੇ ਪਾਸੇ ਪ੍ਰਸ਼ਾਸਨ ਇਹਨਾਂ ਦੇ ਬਾਰੇ ਕੀ ਹੱਲ ਕਰਦਾ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।